TIME TRAVEL ਨਹੀਂ ਹੋ ਸਕਦਾ।
ਨਹੀਂ ਹੋ ਸਕਦਾ।
ਜੌਨ ਹਾਕਿੰਸ ਨੂੰ ਵੀ ਜਿਹੜੇ ਆਪਣੇ ਉਹਨਾਂ ਨੂੰ ਵੀ, Stephen ਹਾਕਿੰਸ ਨੂੰ ਵੀ ਬਾਅਦ ਚ 15 ਸਾਲ ਗਵਾ ਕੇ ਪਤਾ ਚੱਲਿਆ ਸੀ।
Scientist। ਸਟੀਫਨ ਹਾਕਿੰਸ। ਪਤਾ ਲੱਗਿਆ ਸੀ।
ਉਹਨਾਂ
ਪਹਿਲਾਂ ਉਹਨਾਂ ਨੇ ਬੜੀਆਂ ਥਿਊਰੀਆਂ ਦਿੱਤੀਆਂ ਵੀ ਕਿਸ ਕਿਸ ਤਰੀਕੇ ਨਾਲ ਹੋ ਸਕਦਾ।
ਤੇ ਇਹ ਨਹੀਂ ਹੁੰਦੀ, ਨਹੀਂ ਹੋ ਸਕਦੀ, ਕਿਉਂਕਿ ਦੇਖੋ ਹੁੰਦਾ ਪਤਾ ਕੀ ਹੈ, ਮੈਂ ਤੁਹਾਨੂੰ ਮੋਟਾ ਜਿਹਾ ਇਹਦਾ ਸਿਧਾਂਤ ਹੀ ਦੱਸ ਦਿੰਦਾ। ਸਿਧਾਂਤ ਦਿੰਦਾ ਕਿ ਸਾਡਾ ਸਿਧਾਂਤ ਆ ਫਿਜ਼ਿਕਸ ਦੇ ਵਿੱਚ, you cannot move your finger without creating a disturbance. ਤਾਂ ਮੈਂ ਉਂਗਲੀ ਹਿਲਾਈ ਹੈ, without creating a disturbance in the whole of the universe. ਇਹਦੇ ਨਾਲ ਸਾਰੀ ਦੁਨੀਆ 'ਚ ਹਲਚਲ ਚਲੀ ਗਈ। ਜਦੋਂ ਹਲਚਲ ਚਲੀ ਗਈ, ਕਿੰਨੇ ਵੇਵ ਬਣੇ, ਕਿੰਨੇ ਵੇਵ ਫਰੰਟ ਬਣੇ, ਵੇਵ ਫਰੰਟ ਤੋਂ ਅੱਗੇ ਵੇਵ ਫਰੰਟ ਬਣੇ, ਯਾਨੀ ਕਿ ਦੁਨੀਆ ਬਦਲ ਕੇ ਉੱਥੇ ਨਹੀਂ ਜਾ ਸਕਦੀ।
ਕਿੰਨੇ
ਸਪੇਸ ਔਰ ਟਾਈਮ ਜੋ ਦੋ ਚੀਜ਼ਾਂ ਨੇ, ਸਪੇਸ ਔਰ ਟਾਈਮ ਜਿਹੜੀਆਂ ਚੀਜ਼ਾਂ ਨੇ, ਉਹ ਸਾਰੀਆਂ ਚੀਜ਼ਾਂ ਨੂੰ ਤੈਅ ਕਰਦੀਆਂ ਨੇ, ਉਹ ਬਦਲ ਕੇ ਕਦੇ ਵੀ ਉੱਥੇ ਨਹੀਂ ਜਾਂਦੀਆਂ। ਇਸ ਕਰਕੇ time travel ਨਹੀਂ ਹੋ ਸਕਦੀ।
ਪਰ ਇਹ ਗੱਲ ਨਾ, time travel ਹੋ ਨਹੀਂ ਸਕਦਾ, ਪਰ ਜੇ ਆਪਾਂ ਧਰਤੀ ਤੇ ਦੇਖੀਏ ਤਾਂ ਅਨੇਕਾਂ ਟਾਈਮ ਨੇ। ਧਰਤੀ ਤੋਂ ਬਾਹਰ ਚਲੇ ਜਾਈਏ ਤਾਂ ਇੱਥੇ ਟਾਈਮ ਦੀ ਗਤੀ ਕੁਝ ਹੋਰ ਹੈ। ਇੱਥੇ ਤੱਕ ਹੀ ਕਿਹਾ ਜਾਂਦਾ ਵੀ ਜਿਹੜੇ ਸਾਡੇ ਸੂਰਜ ਦੇ ਹੀ ਗ੍ਰਹਿ ਨੇ, ਜਿਹੜਾ ਸੋਲਰ ਸਿਸਟਮ ਹੈ, ਉਹਨਾਂ ਦੇ ਤੁਸੀਂ ਕਈ ਗ੍ਰਹਿ ਜਾਓ ਤਾਂ ਟਾਈਮ ਕਿਸੇ ਹੋਰ ਗਤੀ ਨਾਲ ਚੱਲਦਾ ਹੈ, ਸਾਡੀ ਧਰਤੀ ਤੇ ਟਾਈਮ ਕਿਸੇ ਹੋਰ ਗਤੀ ਨਾਲ ਚੱਲਦਾ ਹੈ।
ਤੁਹਾਡੇ ਦਿਮਾਗ 'ਚ ਬ੍ਰਹਿਸਪਤੀ ਘੁੰਮ ਰਿਹਾ।
ਹਾਂਜੀ।
ਬ੍ਰਹਿਸਪਤੀ ਸਾਡੇ ਨਾਲੋਂ ਕਰੀਬ 1000, 10,000, 26 ਧਰਤੀਆਂ ਦੇ ਬਰਾਬਰ ਹੈ। ਹੈਂ?
ਬਿਲਕੁਲ ਸਹੀ ਗੱਲ।
ਬਹੁਤ ਬਹੁਤ ਬੜਾ ਹੈ, ਬਹੁਤ ਬੜਾ ਹੈ, ਤੇ ਸਾਡੀ ਧਰਤੀ 24 ਘੰਟਿਆਂ 'ਚ ਇੱਕ ਚੱਕਰ ਲਾਉਂਦੀ ਹੈ ਤੇ ਉਹ 8 ਘੰਟਿਆਂ 'ਚ ਲਗਾ ਲੈਂਦਾ।
ਬਹੁਤ ਬੜਾ, ਬਹੁਤ ਬੜਾ।
ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਤੇਜ਼ ਘੁੰਮ ਰਿਹਾ ਉਹ। ਤੇ ਇਸ ਕਰਕੇ ਇਹ ਹੈ ਕਿ ਉਹ ਟਾਈਮ ਜ਼ੋਨ ਸਾਰਿਆਂ ਦੇ ਅਲੱਗ-ਅਲੱਗ ਨੇ, ਤੇ ਟਾਈਮ ਦਾ ਜਿਹੜਾ CONCEPT ਹੈਗਾ ਨਾ, ਇਹ ਰਿਲੇਟਿਵ ਹੈ। ਇਹਨੂੰ ਆਇਨਸਟੀਨ ਦੀ ਥਿਊਰੀ ਨਾਲ ਤਾਂ ਤੁਸੀਂ ਸਮਝ ਸਕਦੇ ਹੋ, ਤੇ ਪਰ ਜੇ ਤੁਸੀਂ ਇਹ ਕਹੋ ਕਿ ਵੱਖਰੇ ਵੱਖਰੇ ਟਾਈਮ ਜ਼ੋਨਾਂ ਦੀ ਥਿਊਰੀ ਲਾ ਕੇ ਅਸੀਂ ਸਮਝੀਏ, ਤੇ ਨਹੀਂ ਸਮਝ ਸਕਦੇ। ਸਾਰੇ ਟਾਈਮ ਜ਼ੋਨਾਂ ਦੀ ਥਿਊਰੀ ਨੂੰ ਇਕੱਠਿਆਂ ਕਰਕੇ ਹੀ ਸਮਝਿਆ ਜਾ ਸਕਦਾ। ਉਹਦੇ ਵਾਸਤੇ ਆਇਨਸਟੀਨ ਸਾਡੇ ਬਹੁਤ ਵਧੀਆ ਕੰਮ ਕਰਕੇ ਜਾ ਚੁੱਕੇ।
ਪਰ ਕੋਈ ਜਿਵੇਂ ਤੁਸੀਂ ਕਹਿੰਦੇ ਹੋ ਵੀ ਰੱਬ ਨਹੀਂ ਹੈ, ਕਈ ਧਾਰਮਿਕ ਲੋਕ ਇਹ ਵੀ ਕਹਿੰਦੇ ਆ ਵੀ ਜੇ ਆਪਾਂ ਮਨ ਨੂੰ ਚੇਤਨ ਕਰੀਏ, ਰੱਬ ਨੂੰ ਧਿਆਈਏ, ਤਾਂ ਅਸੀਂ ਅਲੱਗ-ਅਲੱਗ ਗ੍ਰਹਿਾਂ ਤੇ ਵੀ ਜਾ ਸਕਦੇ ਹਾਂ, ਅਸੀਂ ਬ੍ਰਹਮ ਲੋਕ ਵੀ ਦੇਖ ਸਕਦੇ ਹਾਂ, ਇੱਥੇ ਤੱਕ ਕਿ time travel ਵੀ ਕਰ ਸਕਦੇ ਹਾਂ। ਉਹ ਕਹਿੰਦੇ ਮਨ ਹੀ ਹੈ ਸਾਡਾ, ਉਹੀ ਜਿਹੜਾ ਸਾਡਾ ਪਲੇਨ ਹੈ, ਉਹੀ ਸਭ ਕੁਝ ਹੈ।
ਦੇਖੋ ਜੀ, ਮੈਂ ਇੱਕ ਦਿਨ ਸੁਪਨੇ ਦੇ ਵਿੱਚ ਹਨੂੰਮਾਨ ਜੀ ਨਾਲ ਗੱਲਾਂ ਕਰ ਰਿਹਾ ਸੀ। ਹੁਣ ਮੈਂ ਕਹਾਂ ਕਿ ਮੈਨੂੰ ਤਾਂ ਗਿਆਨ ਹੋ ਗਿਆ, ਹਨੂੰਮਾਨ ਜੀ ਨੇ ਮੈਨੂੰ ਦਰਸ਼ਨ ਦੇ ਦਿੱਤੇ ਆ। ਕਹਿੰਦਾ ਚਲੋ ਦੇਖੋ, ਇਹ ਆਪਣੀ ਗੱਲ ਆ। ਬਾਕੀ ਜਦੋਂ ਤੁਸੀਂ ਅੰਤਰ ਧਿਆਨ ਹੁੰਦੇ ਹੋ, ਦੇਖੋ ਤੁਸੀਂ ਗੁਰੂ ਤੇਗ ਬਹਾਦਰ ਜੀ ਦੀ ਤਸਵੀਰ ਦੇਖੀ ਹੈ ਨਾ, ਇਸ ਹਾਲਤ ਵਿੱਚ ਸਮਾਧੀ ਲਗਾਈ ਹੈ, ਤੇ ਉਹ ਸਮਾਧੀ, ਅਸਲੀ ਸਮਾਧੀ ਉਹੀ ਹੁੰਦੀ ਹੈ।
ਅੰਤਰ ਧਿਆਨ ਅਸਲੀ ਸਮਾਧੀ।
ਅਸਲੀ ਸਮਾਧੀ ਉਹੀ ਹੁੰਦੀ ਹੈ। ਨੱਕ ਦੀ ਕੋਂਪਲ ਦੇ ਵਿੱਚੋਂ ਦੀ ਅੱਖਾਂ ਦੇ ਨਾਲ ਦੇਖਣਾ ਹੈ ਔਰ ਆਪਣੇ ਧਿਆਨ ਨੂੰ ਕੇਂਦਰਿਤ ਕਰਨਾ ਮੱਥੇ ਦੇ ਵਿੱਚ, ਇਹੋ ਹੀ ਹੁੰਦੀ ਹੈ ਨਾ। ਤੇ ਜਦੋਂ ਤੁਸੀਂ ਧਿਆਨ ਕੇਂਦਰਿਤ ਕਰ ਲਿਆ ਸਾਰੀ ਦੁਨੀਆ ਵੱਲੋਂ, ਕਿਉਂਕਿ ਇਹ ਕਪੈਸਿਟੀ ਪੈਦਾ ਕਰਨੀ ਕੋਈ ਸੌਖੀ ਨਹੀਂ ਹੈ। ਮੇਰੇ ਹਿਸਾਬ ਨਾਲ ਤੇ ਸਾਲ ਲੱਗ ਜਾਣਗੇ, ਕਈ ਸਾਲ ਲੱਗ ਜਾਣਗੇ ਤੁਹਾਨੂੰ ਇਹ ਧਿਆਨ ਕੇਂਦਰਿਤ ਕਰਨਾ ਜਿਹੜਾ ਆਉਂਦਾ, ਤੇ ਇਹ ਬੜਾ ਔਖਾ ਕੰਮ ਹੈ।
ਸਾਲ ਲੱਗ ਜਾਣਗੇ।
ਜਦੋਂ ਤੁਸੀਂ ਉਹ ਧਿਆਨ ਕੇਂਦਰਿਤ ਕਰ ਸਕਦੇ ਹੋ ਤੇ ਤੁਸੀਂ ਉਹਦੇ ਵਿੱਚ ਬ੍ਰਹਮ ਲੋਕ ਵੀ ਦੇਖ ਸਕਦੇ ਹੋ, ਤੁਸੀਂ ਕਲਪਨਾ ਵੀ ਕਰ ਸਕਦੇ ਹੋ। ਕਹਿੰਦੇ ਆ ਕਿ ਕੂਲਰੇਜ ਨੇ ਜੋ ਸਭ ਤੋਂ ਵੱਡੀ ਕਵਿਤਾ ਲਿਖੀ ਸੀ, ਕੁਬਲਾ ਖਾਨ, ਅੰਗਰੇਜ਼ੀ ਦੀਆਂ ਸਭ ਤੋਂ ਵੱਡੀਆਂ ਕਵਿਤਾਵਾਂ ਚੋਂ, ਉਹ ਉਦਣ ਲਿਖੀ ਸੀ ਜਿੱਦਣ ਅਫੀਮ ਦਾ ਉਹਨੇ ਓਵਰਡੋਜ਼ ਲੈ ਲਈ ਸੀ।
ਅਫੀਮ ਦੀ ਓਵਰਡੋਜ਼ ਲੈ ਲਈ।
ਤੇ ਉਹ ਕਹਿਣ ਦਾ ਮਤਲਬ ਇਹ ਹੈਗੀ ਆ ਕਿ ਤੁਸੀਂ ਦੇਖੋ, ਇਹ ਕਲਪਨਾ ਦੀ ਦੁਨੀਆ ਹੈਗੀ ਆ, ਤੁਸੀਂ ਕਿਵੇਂ ਕਰ ਸਕਦੇ ਹੋ? ਧਿਆਨ ਨੂੰ ਕੇਂਦਰਿਤ ਕੀਤਾ। ਤੁਸੀਂ ਅਗਰ ਇਸ ਮਾਈਕ ਦੇ ਵਿੱਚੋਂ ਕ੍ਰਿਸ਼ਨ ਜੀ ਦੀ ਮੂਰਤ ਦੇਖਣੀ ਆ, ਧੰਨੇ ਭਗਤ ਨੇ ਤਾਂ ਪੱਥਰ ਚੋਂ ਰੱਬ ਲੱਭ ਲਿਆ ਸੀ, ਠਾਕਰ ਲੱਭ ਲਿਆ ਸੀ। ਉਹ ਇਹ ਚੀਜ਼ਾਂ ਰਲਦੀਆਂ ਨੇ। ਜਦੋਂ ਤੁਸੀਂ ਇਹਨਾਂ ਨੂੰ ਸਿਸਟਮੈਟਿਕਲੀ ਡਿਵੈਲਪ ਕਰੋਗੇ ਨਾ, ਜੇ ਤੁਸੀਂ ਫਸ ਗਏ ਰੱਬ ਦੇ ਵਿੱਚ, ਜੇ ਤੁਸੀਂ ਫਸ ਗਏ ਕੁਦਰਤ ਦੇ ਵਿੱਚ, ਜੇ ਤੁਸੀਂ ਫਸ ਗਏ ਮੈਂ ਨਾਸਤਿਕ ਹੈ, ਉਹ ਵੀ ਇੱਕ ਜਾਲ ਹੀ ਹੈ। ਜੇ ਤੁਸੀਂ ਫਸ ਗਏ ਮੈਂ ਆਸਤਿਕ ਹੈ, ਉਹ ਵੀ ਇੱਕ ਜਾਲ ਹੈ। ਦੇਖੋ, ਮੈਂ ਤੇ ਇਹ ਕਹਿਣਾ ਹੁੰਦਾ ਕਿ ਨਾਸਤਿਕਤਾ ਆਸਤਿਕਤਾ ਜਿਹੜੀ ਹੈਗੀ ਆ ਨਾ, ਇਹ ਇਸ ਕਰਕੇ ਨਹੀਂ ਹੈਗੀ ਕਿ ਤੁਸੀਂ ਰੱਬ ਨੂੰ ਮੰਨਦੇ ਹੋ ਜਾਂ ਨਹੀਂ ਮੰਨਦੇ। ਮੈਂ ਤੇ ਕਹਿੰਦਾ ਜਿਹੜਾ ਬੰਦਾ ਰੱਬ ਨੂੰ ਮੰਨਦਾ ਹੈ, ਉਹ ਤੇ ਆਸਤਿਕ ਹੀ ਨਹੀਂ ਹੋ ਸਕਦਾ। ਜਿਹੜਾ ਬੰਦਾ ਰੱਬ ਨੂੰ ਨਹੀਂ ਮੰਨਦਾ, ਉਹ ਹੀ ਸੱਚਾ ਆਸਤਕ ਹੋ ਸਕਦਾ, ਕਿਉਂਕਿ ਜਦੋਂ ਤੁਸੀਂ ਆਸਤਕ ਹੋ ਜਾਂਦੇ ਹੋ, ਤੁਸੀਂ ਵਿਸ਼ਵਾਸ ਕਰਨ ਲੱਗ ਪੈਂਦੇ ਹੋ, ਤੁਸੀਂ ਊਟ ਪਟਾਂਗ ਕਹਾਣੀਆਂ ਤੇ ਵਿਸ਼ਵਾਸ ਕਰਨ ਲੱਗ ਪੈਂਦੇ ਹੋ, ਤੁਸੀਂ ਗੈਬੀ ਸ਼ਕਤੀਆਂ ਤੇ ਵਿਸ਼ਵਾਸ ਕਰਨ ਲੱਗ ਪੈਂਦੇ ਹੋ, ਤੁਸੀਂ ਇਹੋ ਜਿਹੀਆਂ ਗੱਲਾਂ ਤੇ ਵਿਸ਼ਵਾਸ ਕਰਨ ਲੱਗ ਪੈਂਦੇ ਹੋ ਕਿ ਅੰਤਰ ਧਿਆਨ ਹੋ ਕੇ ਅਸੀਂ ਮੰਗਲ ਗ੍ਰਹਿ ਤੇ ਜਾ ਸਕਦੇ ਹਾਂ। ਇਹ ਗੱਲਾਂ ਆਸਤਕ ਤਾਂ ਮੰਨ ਸਕਦੇ ਆ। ਅਗਰ ਤੁਸੀਂ ਨਾਸਤਕ ਹੀ ਹੋ ਤਾਂ ਤੁਸੀਂ ਸਵਾਲ ਕਰੋਗੇ। ਸਵਾਲ ਤੇ ਗੀਤਾ 'ਚ ਵੀ ਕੀਤੇ ਗਏ ਆ, ਸਵਾਲ ਤੇ ਬਾਣੀ 'ਚ ਵੀ ਕੀਤੇ ਗਏ ਆ।
ਸਵਾਲ ਤਾਂ ਗੁਰੂ ਨਾਨਕ ਸਾਹਿਬ ਨੇ ਗੁਰੂ ਨਾਨਕ ਸਾਹਿਬ ਨੇ ਕੀਤੇ।
ਗੁਰੂ ਨਾਨਕ ਸਾਹਿਬ ਨੇ ਵੀ ਕੀਤੇ
ਉਹਨਾਂ ਨੇ ਛੋਟੀ ਉਮਰ 'ਚ ਕਿਹਾ ਸੀ ਮੈਂ ਜਨੇਊ ਧਾਰਨ ਨਹੀਂ ਕਰਨਾ।
ਨਹੀਂ ਕਰਨਾ। ਉਹਨਾਂ ਨੇ ਕਿਹਾ ਨਾ ਕਿ ਤੁਹਾਡਾ ਪਾਣੀ ਸੂਰਜ ਤੇ ਕਿਵੇਂ ਪਹੁੰਚ ਜਾਏਗਾ, ਮੇਰਾ ਤਾਂ ਪੰਜਾਬ 'ਚ ਨਹੀਂ ਪਹੁੰਚ ਰਿਹਾ। ਤੇ ਕਹਿਣ ਦਾ ਮਤਲਬ ਜਿਹੜਾ ਸੱਚਾ ਨਾਸਤਿਕ ਹੈ, ਜਿਹੜਾ ਸੱਚਾ ਨਾਸਤਿਕ ਬੰਦਾ ਹੈ, ਉਹ ਹੀ ਜਿਹੜਾ ਬੰਦਾ ਹੈਗਾ ਵਾ, ਉਹ ਹੀ ਧਰਮ, ਇਹ ਜਿਹੜੀ ਗੂੜ੍ਹ ਗਿਆਨ ਨੂੰ ਸਮਝ ਸਕਦਾ। ਤੇ ਇਸ ਕਰਕੇ ਇਹਨਾਂ ਗੱਲਾਂ ਤੇ ਨਾ ਹੀ ਪਿਆ ਜਾਵੇ ਚੰਗਾ।
ਮਤਲਬ ਤੁਸੀਂ ਕਹਿੰਦੇ ਹੋ ਵੀ ਨਾਲ ਨਾਲ ਤੁਹਾਨੂੰ ਰੱਬ ਦੀ ਗਿਆਨ ਵੀ ਪੂਰਾ ਹੈ, ਤੁਹਾਨੂੰ ਧਰਮ ਦਾ ਗਿਆਨ ਪੂਰਾ, ਮੈਂ ਸੁਣ ਰਿਹਾ ਤੁਹਾਨੂੰ ਭਗਵਤ ਗੀਤਾ ਦਾ ਵੀ ਗਿਆਨ ਹੈ, ਜੇ ਆਪਾਂ ਗੱਲ ਕਰਦੇ ਹਾਂ ਤੇ ਸਿੱਖਾਂ ਬਾਰੇ ਵੀ ਤੁਹਾਨੂੰ ਗਿਆਨ ਹੈ, ਪਰ ਗਿਆਨ ਤੁਹਾਨੂੰ ਪੂਰਾ, ਪਰ ਤੁਸੀਂ ਦੂਜੇ ਪਾਸੇ ਕਹਿੰਦੇ ਹੋ ਵੀ ਇਹਦਾ ਗਿਆਨ ਸਹੀ ਤਰੀਕੇ ਨਾਲ ਯੂਜ਼ ਕੀਤਾ ਜਾਏ।
ਨਹੀਂ, ਦੇਖੋ, ਜਿਹੜੀ ਕਰਮ ਥਿਊਰੀ ਆਈ ਹੈ, ਜਿਹੜੀ ਕਰਮ ਥਿਊਰੀ ਆਈ ਹੈ, ਭਗਵਤ ਗੀਤਾ 'ਚ ਦਿੱਤੀ ਗਈ ਹੈ, ਅੱਗੇ ਸਾਡੇ ਸਿੱਖ ਧਰਮ 'ਚ ਵੀ ਲਈ ਹੈ, ਈਵਨ ਇਸਲਾਮ ਦੇ ਵਿੱਚ ਵੀ ਉਹ ਥਿਊਰੀ ਬਦਲ ਕੇ ਉੱਦਾਂ ਹੀ ਆਈ ਹੈ, ਸਾਰੇ ਧਰਮਾਂ 'ਚ ਆਈ ਕਰਮ ਥਿਊਰੀ। ਕਰਮ ਥਿਊਰੀ ਦੇ ਵਿੱਚ ਇਹ ਹੈਗਾ ਵਾ ਕਿ ਚੀਜ਼ਾਂ ਐਕਸ਼ਨ ਰਿਐਕਸ਼ਨ ਇੱਕ ਸੀਰੀਜ਼ ਚੱਲਦੀ ਆਈ ਹੈ, ਕਿਉਂਕਿ ਕਦੇ ਪਾਣੀ ਦੇ ਵਿੱਚ ਕਦੇ ਅਮਾਈਨੋ ਐਸਿਡ ਬਣੇ, ਅਮਾਈਨੋ ਐਸਿਡ ਤੋਂ ਪਹਿਲਾਂ ਕੀ ਬਣਿਆ? ਅਮੋਨੀਆ ਬਣੀ, ਅਮੋਨੀਆ ਤੋਂ ਅਮੋਨੀਅਮ ਹਾਈਡਰੋਕਸਾਈਡ ਬਣੀ ਹੋਏਗੀ, ਹੈ ਨਾ, ਪਤਾ ਨਹੀਂ ਕੀ ਕੀ ਬਣਿਆ। ਉਹ ਬਣ ਕੇ ਇੱਕ ਕਿਰਿਆਵਾਂ ਬਣੀਆਂ, ਕਿਰਿਆਵਾਂ ਤੋਂ ਬਾਅਦ ਕੁਦਰਤ ਬਣੀ। ਅੱਜ ਤੋਂ 36 ਕਰੋੜ ਸਾਲ ਪਹਿਲਾਂ ਲਾਈਫ ਪੈਦਾ ਹੋਈ। ਲਾਈਫ ਜਿਹੜੀ ਉਹ ਕਿਹੜੇ ਰੂਪਾਂ ਦੇ ਵਿੱਚੋਂ ਲੰਘ ਲੰਘ ਕੇ ਇਸ ਸਟੇਜ ਤੇ ਪਹੁੰਚੀ ਹੈ। ਇਹ ਕੁਦਰਤ ਹੈ। ਹੁਣ ਅਸੀਂ ਆਦਮੀ ਦੀ ਉਮਰ ਕਿੰਨੀ ਹੁੰਦੀ ਆ? ਮੋਟੀ ਮੋਟੀ 100 ਸਾਲ।
100 ਸਾਲ।
100 ਸਾਲ। ਜੇ ਕੋਈ ਇਹੋ ਜਿਹਾ ਧਾਰਮਿਕ ਬੰਦਾ ਤੇ ਦੇਖਿਆ ਨਹੀਂ ਜਿਹੜਾ 500 ਸਾਲ ਜੀਵਿਆ ਹੋਏ, ਹੈਂ, ਤੇ ਇਹੋ ਜਿਹਾ ਕੋਈ ਨਾਸਤਿਕ ਵੀ ਨਹੀਂ ਦੇਖਿਆ ਜਿਹੜਾ 500 ਸਾਲ ਜੀਵਿਆ ਹੋਏ।
ਪਰ ਪਹਿਲਾਂ ਜਦੋਂ ਆਪਾਂ ਗ੍ਰੰਥ ਪੜ੍ਹਦੇ ਆ, ਵੈਸੇ ਚਲੋ ਮੈਂ ਸੱਚੀ ਗੱਲ ਦੱਸਾਂ, ਵੀਡੀਓਜ਼ ਹੀ ਦੇਖਿਆ, ਇੰਨੇ ਗ੍ਰੰਥ ਨਹੀਂ ਪੜ੍ਹੇ ਹੋਏ। ਚਲੋ ਜਿੰਨਾ ਕੁ ਜਿਸ ਧਰਮ ਤੋਂ ਮੈਂ ਬਿਲੋਂਗ ਕਰਦਾ ਉਹਦੇ ਬਾਰੇ ਮੈਨੂੰ ਜਾਣਕਾਰੀ ਹੈ, ਉਹ ਪਾਠ ਪੂਜਾ ਮੈਂ ਕਰਦਾ ਜਿੰਨੀ ਕੁ ਮੈਂ ਕਰ ਸਕਦਾ। ਪਰ ਜਿੰਨਾ ਅਸੀਂ ਪੜ੍ਹਦੇ ਆ, ਕਿਹਾ ਜਾਂਦਾ ਵੀ ਪਹਿਲਾਂ ਕਹਿੰਦੇ ਸੀ ਵੀ ਲੋਕ ਰਿਸ਼ੀ ਮੁਨੀ ਜਿਹੜੇ ਆ 500 500 600 600 ਸਾਲ ਜੀ ਜਾਂਦੇ ਸੀ, ਹਜ਼ਾਰਾਂ ਸਾਲ ਜੀ ਜਾਂਦੇ ਸੀ। ਕੋਈ ਕਹਿੰਦਾ ਵੀ 10,000 ਸਾਲ ਤੱਕ ਲੋਕੀ ਜੀ ਜਾਂਦੇ ਸੀ। ਇਹ ਲੱਗਦੀ ਹੈ ਕਿ ਵੀ ਕਿਸੇ ਹਿਸਾਬ ਨਾਲ ਕੋਈ ਸੱਚਾਈ ਹੋ ਸਕਦੀ ਹੈ?
ਦੇਖੋ ਜੀ, ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਬੜਾ ਸ਼ਬਦ ਬੜਾ ਮਸ਼ਹੂਰ ਹੈ, ਕਰਾਮਾਤ ਕਹਿਰ ਦਾ ਨਾਮ।
ਗੁਰੂ ਜੀ ਨੇ ਕਿਤੇ ਉਚਾਰਿਆ ਸੀ। ਤੇ ਕਰਾਮਾਤ ਕਹਿਰ ਦਾ ਮਤਲਬ ਨਾ ਹੁੰਦਾ ਕਿ ਜਿਹੜੀਆਂ ਗੈਬੀ ਸ਼ਕਤੀਆਂ ਨੇ ਜਾਂ ਅਜੀਬੋ ਗਰੀਬ ਘਟਨਾਵਾਂ ਨੇ, ਇਹ ਚੀਜ਼ਾਂ ਨਹੀਂ ਹੋ ਸਕਦੀਆਂ। ਇਹਨਾਂ ਚੀਜ਼ਾਂ ਨੂੰ ਸਾਨੂੰ ਨਹੀਂ ਮੰਨਣਾ ਚਾਹੀਦਾ ਕਿ ਉਹ ਜੋ ਜੋ ਕੁਝ ਵੀ ਦੱਸਿਆ ਗਿਆ ਕਿ ਇੰਨੇ ਇੰਨੇ ਸਾਲ ਕਿਸੇ ਨੇ ਸਮਾਧੀ ਲਗਾਈ, 200 ਸਾਲ, ਹਜ਼ਾਰਾਂ ਸਾਲ ਬੈਠਾ ਰਿਹਾ, ਉਹ ਚੀਜ਼ਾਂ ਪੋਸੀਬਲ ਨਹੀਂ ਹੋ ਸਕਦੀਆਂ। ਕੋਈ ਔਰਤ ਜਿਹੜੀ ਸੀ ਸਿੱਲ ਬਣ ਗਈ, ਸਿੱਲ ਬਣ ਗਈ, ਕਿਸੇ ਨੇ ਆ ਕੇ ਉਹਨੂੰ ਛੂਹਿਆ, ਪਤਾ ਨਹੀਂ ਕਿੰਨੀਆਂ ਸਦੀਆਂ, ਕਿੰਨੇ ਯੁੱਗ ਬੈਠੀ ਰਹੀ।
ਹਾਂਜੀ ਹਾਂਜੀ
ਉਹ ਗੱਲਾਂ ਪ੍ਰੈਕਟੀਕਲ ਨਹੀਂ ਹੈਗੀਆਂ। ਹਾਂ, ਕੋਈ ਵਾਇਰਸ ਇੰਨੀ ਦੇਰ ਤੱਕ ਬੈਠਾ ਰਹੇ ਤੇ ਗੱਲ ਮੰਨੀ ਜਾ ਸਕਦੀ ਹੈ, ਕਿਉਂਕਿ ਵਾਇਰਸ ਜਿਹੜੇ ਨੇ ਲਿਵਿੰਗ ਔਰ ਨਾਨ ਲਿਵਿੰਗ ਬਰਾਬਰ ਹੁੰਦੇ ਨੇ।
ਵਾਇਰਸ ਬੈਠ ਸਕਦਾ। ਬਰਾਬਰ ਹੁੰਦੇ।
ਬੈਕਟੀਰੀਆ ਵੀ ਬੈਠ ਸਕਦਾ ਕਿਉਂਕਿ ਉਹ ਸਿਸਟ ਫਾਰਮੇਸ਼ਨ ਕਰ ਲੈਂਦਾ, ਤੇ ਪਰ ਇਨਸਾਨ ਇਦਾਂ ਕਰ ਸਕਦਾ ਹੋਏ? ਹਾਂ, ਇੱਕ ਛਿਪਕਲੀ 6 ਮਹੀਨੇ ਸੌਂ ਸਕਦੀ ਆ, ਇੱਕ ਪੋਲਰ ਬੀਅਰ 6 ਮਹੀਨੇ ਸੌਂ ਸਕਦਾ, ਆਦਮੀ ਤਾਂ 6 ਮਹੀਨੇ ਵੀ ਨਹੀਂ ਸੌਂ ਸਕਦਾ ਨਾ।
ਨਹੀਂ।
ਤੇ ਇਸ ਕਰਕੇ ਇਹ ਹੈ ਕਿ ਇਹ ਚੀਜ਼ਾਂ ਤੇ ਯਕੀਨ ਨਾ ਹੀ ਕੀਤਾ ਜਾਏ।